SAMRALA ਦੇ ਨੌਜਵਾਨ ਦੀ ਅਰਮਾਨੀਆ 'ਚ ਗੈਸ ਨਾਲ ਹੋਈ ਮੌਤ।
ਸਾਨੂੰ ਜੀ ਉਧਰੋਂ ਡਾਕਟਰ ਜੀ ਨੇ ਕਿਹਾ ਜੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ।
ਡਾਕਟਰ ਸਾਹਿਬ ਦਾ ਸਾਨੂੰ ਪੰਦਰਾਂ ਤਰੀਕ ਨੂੰ ਫੋਨ ਆਇਆ, ਜੋ ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਦੀ ਗੈ- ਜ਼ਹਿ- ਜ਼ਹਿ- ਜ਼ਹਿਰੀਲੀ ਗੈਸ ਦੇ ਕਾਰਨ ਡੈਥ ਹੋਈ ਹੈ।
ਮ੍ਰਿਤਕ ਨੌਜਵਾਨ ਤਿੰਨ ਭੈਣਾਂ ਦਾ ਸੀ ਇਕਲੌਤਾ ਭਰਾ। ਮ੍ਰਿਤਕ ਦਾ ਪਿਤਾ ਆਪਣੀ ਨੌਜਵਾਨ ਪੁੱਤ ਦੀ ਮ੍ਰਿਤਕ ਦੇਹ ਮੰਗਵਾਉਣ ਲਈ ਸਰਕਾਰ ਅੱਗੇ ਕਰ ਰਿਹਾ ਗੁਜ਼ਾਰਿਸ਼।
ਇਹਨਾਂ ਦੇ ਦੋ ਸਾਲ ਵਿਆਹ ਨੂੰ ਹੋ ਗਏ ਸੀ, ਹਲੇ ਵਿਚਾਰੇ ਨੇ ਬੇਟੀ ਦਾ ਮੂੰਹ ਨਹੀਂ ਦੇਖਿਆ ਜੀ। ਨੂੰ ਦੁੱਖ ਇਹ ਗੱਲ ਦਾ ਹੈਗਾ ਵੀ ਹਲੇ ਤੱਕ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾਂ ਸਾਡੇ ਚੁਣੇ ਹੋਏ ਨੁਮਾਇੰਦੇ ਹਲੇ ਤੱਕ ਸਾਡੀ ਕੋਈ ਖਬਰ ਨਹੀਂ ਲੈਣ ਆਇਆ, ਨਾ ਸਾਡੇ ਨਾਲ ਅੱਗੇ ਨਾ ਦੁੱਖ ਹੁੰਦਾ ਆਇਆ। ਸਾਡੀ ਕਿਸੇ ਅੱਗੇ ਕੋਈ ਇਦਾਂ ਦੀ ਡਿਮਾਂਡ ਨਹੀਂ ਵੀ ਕੋਈ ਫਾਈਨੈਂਸ਼ੀਅਲੀ ਹੈਲਪ ਨਹੀਂ ਮੰਗ ਰਿਹਾ ਸੀ। ਸਾਡੀ ਬਸ ਇਹੀ ਡਿਮਾਂਡ ਆ ਵੀ ਸਾਡੀ ਉਹਦੀ ਬੋਡੀ ਲਿਆਉਣ 'ਚ ਸਾਡੀ ਹੈਲਪ ਕੀਤੀ ਜਾਵੇ।
ਆਪਣੇ ਚੰਗੇ ਭਵਿੱਖ ਲਈ ਢਾਈ ਸਾਲ ਪਹਿਲਾਂ ਅਰਮਾਨੀਆ ਗਏ SAMRALA ਦੇ ਨੇੜਲੇ ਪਿੰਡ ਮੰਜਾਲੀ ਖੁਰਦ ਦੇ ਨੌਜਵਾਨ ਅਮਨਦੀਪ ਸਿੰਘ ਦੀ ਜ਼ਹਿਰੀਲੀ ਗੈਸ ਨਾਲ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਅਮਨਦੀਪ ਸਿੰਘ ਪਿਛਲੇ ਢਾਈ ਸਾਲ ਤੋਂ ਅਰਮਾਨੀਆ 'ਚ ਰਹਿੰਦਾ ਸੀ, ਜਿੱਥੇ ਉਹ ਬੱਕਰੀਆਂ ਦੇ ਫਾਰਮ 'ਚ ਨੌਕਰੀ ਕਰਦਾ ਸੀ, ਜਿੱਥੇ ਡਾਕਟਰਾਂ ਦੇ ਦੱਸਣ ਮੁਤਾਬਿਕ ਜ਼ਹਿਰੀਲੀ ਗੈਸ ਚੜ੍ਹਨ ਨਾਲ ਉਸ ਦੀ ਮੌਤ ਹੋ ਗਈ। ਮ੍ਰਿਤਕ ਅਮਨਦੀਪ ਸਿੰਘ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਉਹ ਵਿਆਹਿਆ ਹੋਇਆ ਸੀ। ਅਮਨਦੀਪ ਸਿੰਘ ਨੇ ਅਰਮਾਨੀਆ ਜਾਣ ਤੇ ਦਸ ਦਿਨ ਬਾਅਦ ਉਸ ਦੇ ਘਰ ਬੇਟੀ ਨੇ ਜਨਮ ਲਿਆ ਸੀ, ਜਿਸ ਦਾ ਮੂੰਹ ਹਾਲੇ ਤੱਕ ਉਸ ਨੇ ਨਹੀਂ ਦੇਖਿਆ ਸੀ। ਕੇਵਲ ਮੋਬਾਈਲ ਦੇ ਉੱਪਰ ਹੀ ਵੀਡੀਓ ਕਾਲ ਰਾਹੀਂ ਉਸ ਨੇ ਆਪਣੀ ਇੱਕ ਇਕਲੌਤੀ ਧੀ ਨੂੰ ਦੇਖਿਆ ਸੀ। ਮ੍ਰਿਤਕ ਅਮਨਦੀਪ ਸਿੰਘ ਦੇ ਪਿਤਾ ਨੇ ਦੱਸਿਆ ਕਿ ਮੇਰਾ ਬੇਟਾ ਢਾਈ ਸਾਲ ਪਹਿਲਾਂ ਵਿਦੇਸ਼ੀ ਧਰਤੀ ਅਰਮਾਨੀਆ ਵਿਖੇ ਆਪਣੇ ਵਧੀਆ ਭਵਿੱਖ ਲਈ ਰੁਜ਼ਗਾਰ ਕਮਾਉਣ ਲਈ ਗਿਆ ਸੀ, ਪਰੰਤੂ ਬੀਤੀ ਪੰਦਰਾਂ ਸਤੰਬਰ ਨੂੰ ਪਰਿਵਾਰਕ ਮੈਂਬਰਾਂ ਨੂੰ ਅਰਮਾਨੀਆ ਤੋਂ ਇੱਕ ਫੋਨ ਆਇਆ ਸੀ, ਜਿਸ ਵਿੱਚ ਡਾਕਟਰਾਂ ਨੇ ਦੱਸਿਆ ਕਿ ਤੁਹਾਡੇ ਪੁੱਤ ਅਮਨਦੀਪ ਸਿੰਘ ਦੀ ਮੌਤ ਹੋ ਚੁੱਕੀ ਹੈ। ਇਹ ਸੁਣਦਿਆਂ ਸਾਰ ਹੀ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਡਾਕਟਰ ਵੱਲੋਂ ਦੱਸਿਆ ਗਿਆ ਕਿ ਅਮਨਦੀਪ ਸਿੰਘ ਦੀ ਮੌਤ ਜ਼ਹਿਰੀਲੀ ਗੈਸ ਕਾਰਨ ਹੋਈ ਹੈ। ਪਿਤਾ ਨੇ ਦੱਸਿਆ ਕਿ ਪਰਿਵਾਰ ਦਾ ਪਿਛਲੇ ਪੰਜ ਦਿਨਾਂ ਤੋਂ ਰੋ ਰੋ ਬੁਰਾ ਹਾਲ ਹੋ ਰਿਹਾ ਅਤੇ ਅਸੀਂ ਹਰ ਰੋਜ਼ ਆਪਣੇ ਨੌਜਵਾਨ ਬੇਟੇ ਅਮਨਦੀਪ ਸਿੰਘ ਦੀ ਮ੍ਰਿਤਕ ਦੇਹ ਨੂੰ ਮੰਗਵਾਉਣ ਲਈ ਪ੍ਰਸ਼ਾਸਨ ਅਤੇ ਸਰਕਾਰ ਨੂੰ ਮਿਲ ਰਹੇ ਹਾਂ। ਸਾਨੂੰ ਹਾਲੇ ਤੱਕ ਆਪਣੇ ਬੇਟੇ ਦੀ ਮ੍ਰਿਤਕ ਦੇਹ ਮੰਗਵਾਉਣ ਦਾ ਕੋਈ ਵੀ ਰਸਤਾ ਨਹੀਂ ਮਿਲਿਆ ਅਤੇ ਨਾ ਹੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਸਾਨੂੰ ਮਿਲਣ ਲਈ ਸਾਡੇ ਪਿੰਡ ਪਹੁੰਚਿਆ। ਮ੍ਰਿਤਕ ਅਮਨਦੀਪ ਸਿੰਘ ਦੇ ਪਿਤਾ ਨੇ ਸਰਕਾਰ ਅੱਗੇ ਅਪੀਲ ਕੀਤੀ ਕਿ ਉਹਨਾਂ ਦੇ ਬੇਟੇ ਦੀ ਮ੍ਰਿਤਕ ਦੇਹ ਨੂੰ ਕਿਸੇ ਤਰੀਕੇ ਉਹਨਾਂ ਦੇ ਪਿੰਡ ਪਹੁੰਚਾਇਆ ਜਾਵੇ ਤਾਂ ਜੋ ਉਸ ਦਾ ਅੰਤਿਮ ਸੰਸਕਾਰ ਉਸ ਦੇ ਪਿੰਡ 'ਚ ਹੀ ਕੀਤਾ ਜਾਵੇ।
ਕੀ ਨਾਮ ਆ ਅੰਕਲ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਪਿੰਡ ਦਾ ਨਾਮ ਕੀ?
ਮਜਾਲੀ ਖੁਰਦ ਜੀ।
ਅਹ ਜਿਹਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ?
ਮੇਰਾ ਬੇਟਾ ਜੀ।
ਅਹ ਕਿੱਥੇ ਗਿਆ ਸੀਗਾ ਜੀ?
ਅਰਮਾਨੀਆ ਜੀ।
ਅਹ ਕਿੰਨਾ ਸਮਾਂ ਪਹਿਲਾਂ ਗਿਆ ਸੀ?
ਢਾਈ ਸਾਲ ਹੋ ਗਏ ਜੀ।
ਤੇ ਉਸ ਦੀ ਮੌਤ ਦੀ ਖਬਰ ਕਦੋਂ ਮਿਲੀ ਤੁਹਾਨੂੰ?
ਸਾਨੂੰ ਜੀ ਪੰਦਰਾਂ ਤਰੀਕ ਨੂੰ ਜੀ।
ਅਹ ਕਿਹਨੇ ਦਿੱਤੀ ਸੀ ਖਬਰ?
ਸਾਨੂੰ ਜੀ ਉਧਰੋਂ ਡਾਕਟਰ ਜੀ ਨੇ ਕਿਹਾ ਜੀ।
ਔਰ ਕੀ ਹੋਇਆ ਕੀ ਸੀ, ਪਤਾ ਲੱਗਿਆ ਕੁਛ?
ਸਾਨੂੰ ਤਾਂ ਜੀ ਐਂ ਕਿਹਾ ਵੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ।
ਹੂੰ।
ਹਾਂਜੀ।
ਔਰ ਇਸ ਸਮੇਂ ਦੌਰਾਨ ਜਿੱਦਾਂ ਬਾਹਰ ਗਿਆ, ਆਇਆ, ਚੱਕਰ ਲਾਇਆ ਉਹਨੂੰ ਕੋਈ?
ਨਹੀਂ ਜੀ।
ਹੂੰ। ਕਿੰਨੀ ਕੀ ਉਮਰ ਸੀਗੀ ਬੇਟੇ ਦੀ?
ਉਮਰ ਪੱਚੀ ਪੱਚੀ ਕੁ ਹੈ ਜੀ।
ਹਾਂਜੀ।
ਹਾਂ, ਪੱਚੀ ਹੈ ਜੀ।
ਮੈਰਿਡ ਸੀਗਾ ਜੀ?
ਹਾਂਜੀ।
ਬੱਚਾ ਹੈਗਾ ਕੋਈ?
ਹਾਂਜੀ, ਗੁੱਡੀ ਹੈ ਜੀ ਛੋਟੀ।
ਆਖਿਰ ਸਮੇਂ ਕਦੋਂ ਗੱਲ ਹੋਈ ਹੈ ਉਹਦੇ ਨਾਲ ਤੁਹਾਡੀ?
ਸਾਡੀ ਜੀ ਪੰਦਰਾਂ ਤਰੀਕ ਨੂੰ ਹੋਈ ਹੈ ਜੀ।
ਪੰਦਰਾਂ ਪੰਦਰਾਂ ਤੋਂ ਪਹਿਲਾਂ ਤੇਰਾਂ
ਤੇਰਾਂ ਨੂੰ ਜੀ।
ਤੇਰਾਂ।
ਹਾਂਜੀ।
ਕੀ ਕਹਿ ਰਹੇ ਸੀਗੇ, ਠੀਕ ਸੀਗਾ ਉੱਧਰ?
ਹਾਂ, ਉਦੋਂ ਠੀਕ ਦੀ ਜੀ। ਕਹਿੰਦਾ ਵੀ ਮੈਂ ਰਾਤ ਨੂੰ ਗੱਲ ਕਰੂੰਗਾ ਵੀ ਚਾਰਜ ਘੱਟ ਆ, ਫਿਰ ਬਾਅਦ ਚ ਉਹਦਾ ਕੋਈ ਫੋਨ ਨਹੀਂ ਜੀ ਆਇਆ ਹੈਗਾ।
ਹੂੰ।
ਹਾਂਜੀ।
ਕੀ ਆਪਣੇ ਮੰਗ ਕੀ ਕਰਦੇ ਹੋ? ਕਿ ਪਤਾ ਲੱਗਿਆ ਵੀ ਬੋਡੀ ਕਦੋਂ ਆਵੇਗੀ?
ਬੋਡੀ ਨੂੰ ਤਾਂ ਜੀ ਸਾਨੂੰ ਆਹੀ ਕਹੀ ਜਾਂਦੇ ਨੇ ਵੀ ਤੁਹਾਨੂੰ ਕੱਲ੍ਹ ਨੂੰ ਦੱਸਦੇ ਆ, ਅੱਜ ਦੱਸਦੇ ਆ। ਵੀ ਅਸੀਂ ਤਾਂ ਆਹੀ ਕਹਿੰਦੇ ਵੀ ਬਹੁਤ ਦਿਨ ਹੋ ਗਏ। ਹਾਂਜੀ।
ਇੱਥੇ ਲੋਕਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਅਸੀਂ ਸਭ ਨੂੰ ਚਿੱਠੀਆਂ ਪਾਈਆਂ ਹੋਈਆਂ ਜੀ। ਹਾਂਜੀ।
ਕੀ ਆਖਣਾ ਉਹਨਾਂ ਦਾ?
ਵੀ ਅਸੀਂ ਤਾਂ ਆਹੀ ਕਹਿੰਦੇ ਵੀ ਸਾਡੀ ਹੈਲਪ ਕਰੋ ਜੀ। ਹਾਂ, ਵੀ ਜੀ, ਅਸੀਂ ਗਰੀਬ ਬੰਦੇ ਆ।
ਹਾਂ।
ਹਾਂ।
ਦਿਹਾੜੀ ਕੀਤੀ।
ਤੇ ਪ੍ਰਸ਼ਾਸਨ ਦਾ ਜਾਂ ਬਾਹਰ ਵਾਲੇ ਜਿਹੜੇ ਵੀ ਹੈਗੇ ਆ ਉਹਦੇ ਦੋਸਤ ਮਿੱਤਰ, ਕੀ ਕਹਿ ਰਹੇ ਨੇ ਇਹ?
ਸਾਨੂੰ ਤਾਂ ਜੀ ਕੋਈ ਕੁਛ ਨਹੀਂ ਕਹਿ ਰਿਹਾ।
ਹੂੰ।
ਹਾਂ, ਬਸ ਉਹੀ ਕਹਿੰਦੇ ਨੇ ਡਾਕਟਰ ਜੀ, ਉਹਨਾਂ ਨੂੰ ਪੁੱਛਦੇ ਹਾਂ ਅਸੀਂ ਵੀ ਸਾਡਾ ਜੀ ਆ ਚੱਲ ਰਿਹਾ, ਵੀ ਅਸੀਂ ਭਾਲ ਕਰਦੇ ਹਾਂ।
ਹੂੰ। ਹੂੰ।
ਹਾਂ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਅੱਗੇ ਤਾਂ ਆਹੀ ਕਹਿੰਦੇ ਜੀ ਉਹਦੀ ਬਾਡੀ ਆਵੇ ਜੀ, ਅਸੀਂ ਤਾਂ ਆਹੀ ਮਿਹਨਤ ਕਰਦੇ ਹਾਂ ਬਸ, ਹੋਰ ਤੁਹਾਡੀ ਕੋਈ।
ਪਰਿਵਾਰ ਚ ਕੌਣ ਕੌਣ ਆ ਹੋਰ?
ਇੱਕ ਜੀ ਮੇਰੀ ਬੇ- ਅਹ ਘਰੋਂ ਆ ਜੀ ਮੇਰੇ, ਮੇਰੀ ਨੂੰਹ ਆ, ਇੱਕ ਪੋਤੀ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਦੀਪ ਕੌਰ।
ਕੀ ਲੱਗਦੀ ਸੀ ਜਿਹਨਾਂ ਦੀ ਡੈਥ ਹੋਈ?
ਹਸਮਨ ਸੀ ਜੀ।
ਲਾਸਟ ਟਾਈਮ ਕਦੋਂ ਗੱਲ ਹੋਈ ਹੈ?
ਸ਼ੁੱਕਰਵਾਰ ਰਾਤ ਨੂੰ।
ਕੀ ਕਹਿੰਦੇ ਸੀਗੇ ਤੁਹਾਨੂੰ?
ਸਾਨੂੰ ਕਹਿੰਦੇ ਫੋਨ ਚਾਰਜ ਲੱਗ, ਸੁਬਾਹ ਗੱਲ ਕਰੂੰਗੇ ਵੀ ਰੋਟੀ ਖਾਣੀ ਹੈ, ਮੈਂ ਰੋਟੀ ਖਾਣ ਲੱਗਾ ਜੀ।
ਹੁਣ ਉਹਨਾਂ ਦਾ ਆਉਂਦਾ ਵੀ ਸੀ ਰੋਜ਼ ਆਉਂਦਾ ਸੀ?
ਹਾਂਜੀ, ਡੇਲੀ ਆਉਂਦਾ ਸੀ।
ਕੁਛ ਉਹਨਾਂ ਨੇ ਇੱਥੇ ਆਉਣ ਲਈ ਵੀ ਕਿਹਾ ਸੀਗਾ, ਕਦੋਂ ਆਉਣਾ ਸੀ?
ਦਸੰਬਰ ਮਹੀਨੇ ਚ ਗਿਆ ਸੀ ਬਾਹਰ ਮਹੀਨੇ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਘਰ ਚ ਘਰੇਲੂ ਆਂਦੇ, ਘਰੇਲੂ।
ਘਰੇਲੂ? ਘਰੇਲੂ। ਤੇ ਬੱਚੇ ਦੀ ਉਮਰ ਕਿੰਨੀ ਹੈਗੀ ਹੈ?
ਇਹ ਜੀ ਦੂਜਾ ਸਾਲ, ਦੋ ਸਾਲ ਪੂਰੇ ਹੋ ਗਏ।
ਤੇ ਬੱਚਾ ਅਹ, ਉਹਨਾਂ ਦੇ ਬਾਹਰ ਜਾਣ ਤੋਂ ਬਾਅਦ ਹੋਇਆ ਜੀ?
ਹਾਂਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ ਤੁਹਾਡੇ?
ਮੰਮੀ ਜੀ, ਸਾਡੇ ਪਾਪਾ ਜੀ ਤੇ ਬੇਟੀ ਤੇ ਮੈਂ, ਤਿੰਨ ਮੇਰੇ ਨਣਦਾਂ ਨੇ ਵੀ ਵਿਆਹੀਆਂ ਹੋਈਆਂ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਅਸੀਂ ਸਾਨੂੰ ਮਦਦ ਕੀਤੀ ਜਾਵੇ ਸਾਡੀ, ਸਾਡੇ ਸਾਡਾ ਜਿਵੇਂ ਕਿਵੇਂ ਵੀ ਸਾਨੂੰ ਸਾਹਮਣੇ ਪਤਾ ਲੱਗੇ ਵੀ ਕੀ ਹੋਇਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵੰਤ ਸਿੰਘ ਹੈ ਜੀ।
ਅਹ ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਜਰਗਾ ਜੀ।
ਹਜੇ ਰੱਖ। ਤੁਹਾਡੇ ਕੀ ਲੱਗਦੇ ਸੀ ਜਿਹਨਾਂ ਦੀ ਮੌਤ ਹੋਈ?
ਮੇਰੇ ਸਾਲਾ ਸਾਹਿਬ ਤੋਂ ਜੀ ਇਹ, ਜਿਨ੍ਹਾਂ ਦੀ ਡੈਥ ਹੋਈ ਹੈ ਜੀ, ਤੇ ਇਹਨਾਂ ਦੀ ਜਿਹੜੀ ਵੀ ਸਿਸਟਰ ਆ ਮੇਰੇ ਘਰੇ ਮੈਰਿਡ ਨੇ ਮੇਰੇ ਨਾਲ ਜੀ।
ਹਾਂ ਹਾਂ। ਇਹ ਕਿਵੇਂ ਅਹ, ਵਾਪਰਿਆ?
ਜੋ ਦੱਸਣ ਅਨੁਸਾਰ ਸਰ ਗੱਲ ਹੋਈ ਆ ਉਹਨਾਂ ਨਾਲ, ਡਾਕਟਰ ਸਾਹਿਬ ਦਾ ਸਾਨੂੰ ਪੰਦਰਾਂ ਤਰੀਕ ਨੂੰ ਫੋਨ ਆਇਆ, ਜੋ ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਦੀ ਗੈ- ਜ਼ਹਿ- ਜ਼ਹਿ- ਜ਼ਹਿਰੀਲੀ ਗੈਸ ਦੇ ਕਾਰਨ ਡੈਥ ਹੋਈ ਹੈ, ਜੋ ਉਹਨਾਂ ਨੇ ਦੱਸਿਆ ਤੁਹਾਨੂੰ।
ਫੋਨ ਤੇ ਅਹ, ਤੁਹਾਡੇ ਨਾਲ ਕਦੇ ਗੱਲ ਹੋਈ?
ਹਾਂਜੀ, ਲਾਸਟ ਟਾਈਮ ਅਸੀਂ ਮੈਂ ਇੱਥੇ ਹੀ ਇਹਨਾਂ ਕੋਲ ਹੀ ਆਇਆ ਹੋਇਆ ਸੀ ਤੇ ਤੇਰਾਂ ਤਰੀਕ ਤੋਂ ਬਾਅਦ, ਫਰਾਈਡੇ ਤੋਂ ਬਾਅਦ ਸਾਡੀ ਕੋਈ ਇਹਨਾਂ ਨਾਲ ਗੱਲਬਾਤ ਨਹੀਂ ਹੋਈ। ਜਦੋਂ ਅਸੀਂ ਉਹਨਾਂ ਨੂੰ ਬੌਸ ਨੂੰ ਫੋਨ ਕਰ ਰਹੇ ਸੀ ਤੇ ਬੌਸ ਦੀ ਪ੍ਰੋਬਲਮ ਇਹ ਸੀ ਵੀ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ ਤੇ ਉਹ ਆਪਣੀ ਉਧਰ ਮਾਤਰ ਭਾਸ਼ਾ ਬੋਲਦੇ ਨੇ, ਤੇ ਇੰਡੀਅਨ ਡਾਕਟਰ ਆਪਣੇ ਇਹਨਾਂ ਨੇ ਸਾਨੂੰ ਇਹ ਨਿਊਜ਼ ਦਿੱਤੀ ਹੈ ਸਰ।
ਹਾਂ।
ਹਾਂਜੀ।
ਔਰ ਕਦੋਂ ਕੀ ਕਹਿ ਰਹੇ ਆ ਉੱਥੇ, ਕੀ ਫਾਰਮੈਲਿਟੀ ਹੈ?
ਫਾਰਮੈਲਿਟੀ ਇਹਨਾਂ ਦੇ ਦੱਸਣ ਮੁਤਾਬਕ ਸਰ ਹਲੇ ਚੱਲ ਰਹੀਆਂ, ਇਨਵੈਸਟੀਗੇਟ ਕਰ ਰਹੇ ਨੇ। ਸਾਨੂੰ ਦੁੱਖ ਇਹ ਗੱਲ ਦਾ ਹੈਗਾ ਵੀ ਹਲੇ ਤੱਕ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾਂ ਸਾਡੇ ਚੁਣੇ ਹੋਏ ਨੁਮਾਇੰਦੇ ਹਲੇ ਤੱਕ ਸਾਡੀ ਕੋਈ ਖਬਰ ਨਹੀਂ ਲੈਣ ਆਇਆ, ਨਾ ਸਾਡੇ ਨਾਲ ਅੱਗੇ ਨਾ ਦੁੱਖ ਵੰਡਾਇਆ। ਸਾਡੀ ਕਿਸੇ ਅੱਗੇ ਕੋਈ ਇਦਾਂ ਦੀ ਡਿਮਾਂਡ ਨਹੀਂ ਵੀ ਕੋਈ ਫਾਈਨੈਂਸ਼ੀਅਲੀ ਹੈਲਪ ਨਹੀਂ ਮੰਗ ਰਿਹਾ ਸੀ। ਸਾਡੀ ਬਸ ਇਹੀ ਡਿਮਾਂਡ ਹੈ ਵੀ ਸਾਡੀ ਉਹਦੀ ਬੋਡੀ ਲਿਆਉਣ 'ਚ ਸਾਡੀ ਹੈਲਪ ਕੀਤੀ ਜਾਵੇ।
ਤਾਂ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਹੋਈ ਹੈ?
ਹਾਂਜੀ ਸਰ, ਪ੍ਰਸ਼ਾਸਨ ਨੂੰ ਸਾਰੇ ਅਸੀਂ ਲੈਟਰਾਂ ਵਗੈਰਾ, ਸੀਐਮ ਪੰਜਾਬ, ਸਾਰਿਆਂ ਨੂੰ ਅਸੀਂ ਕੱਢ ਚੁੱਕੇ ਹਾਂ ਸਰ, ਪਰ ਅਜੇ ਤੱਕ ਨਾ ਕਿਸੇ ਦਾ ਫੋਨ, ਨਾ ਕੋਈ ਆਪ, ਨਾ ਉਹਨਾਂ ਦਾ ਕੋਈ ਅਹ, ਨੁਮਾਇੰਦਾ ਸਾਡੇ ਤੱਕ ਨਹੀਂ ਪਹੁੰਚਿਆ ਸਰ।
ਹਾਂ। ਔਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਹਨਾਂ ਦੇ ਪਰਿਵਾਰ 'ਚ ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੇ ਮਦਰ, ਇਹਨਾਂ ਦੇ ਦੋ ਸਾਲ ਵਿਆਹ ਨੂੰ ਹੋ ਗਏ ਸੀ। ਹਲੇ ਵਿਚਾਰੇ ਨੇ ਬੇਟੀ ਦਾ ਮੂੰਹ ਨਹੀਂ ਦੇਖਿਆ ਜੀ। ਇਹਦੇ ਜਾਣ ਤੋਂ ਦਸ ਦਿਨ ਬਾਅਦ ਇਹਦੀ ਬੇਟੀ ਹੋਈ ਆ। ਤੇ ਨੰਬਰ ਦੋ ਤੇ ਇਹਨਾਂ ਦੇ ਤਿੰਨ ਸਿਸਟਰ ਨੇ, ਮੈਰਿਡ ਨੇ ਜੀ। ਤੇ ਬਸ ਇਹੀ ਪਰਿਵਾਰ ਹੈ ਜੀ, ਗਰੀਬ ਪਰਿਵਾਰ ਹੈ ਜੀ। ਇਹ ਦਿਹਾੜੀ ਜੋਤੇ ਵਾਲੇ ਨੇ ਵਿਚਾਰੇ। ਹਾਂਜੀ, ਉਹ ਵਿਚਾਰਾ ਰੋਜ਼ਗਾਰ ਦੇ ਚੱਕਰ ਤਾਂ ਸਰ ਬਾਹਰ ਗਿਆ ਸੀ ਤੇ ਪਰ ਹਲੇ ਤੱਕ ਸਾਡੀ ਕੋਈ ਕਿਸੇ ਪ੍ਰਕਾਰ ਦੀ ਕੋਈ ਹੈਲਪ ਨਹੀਂ ਕਿਸੇ ਵੱਲੋਂ।
ਕੀ ਮੰਗ ਕੀ ਕਰਦੇ?
ਮੰਗ ਤਾਂ ਸਰ ਜੋ ਵੀ ਜਾਣਕਾਰ ਹੈ ਇਸ ਮਸਲੇ ਦਾ ਜਾਂ ਪ੍ਰਸ਼ਾਸਨ ਨਾਲ ਸਾਡੀ ਉਸ ਵੱਲੋਂ ਹੈਲਪ ਕੀਤੀ ਜਾਵੇ। ਅਸੀਂ ਸਾਰੇ ਵੀਰਾਂ ਤੋਂ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਹਾਂ ਕਿ ਸਾਨੂੰ ਕੋਈ ਰਾਹ ਪਾਇਆ ਜਾਵੇ ਜਿਹਦੇ ਨਾਲ ਉਹਦੀ ਬੋਡੀ ਛੇਤੀ ਤੋਂ ਛੇਤੀ ਸਾਡੇ ਤੱਕ ਪਹੁੰਚ ਸਕੇ ਸਰ।